ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਅੱਜ ਆਪਾਂ ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ ਤੇ ਉਹਦੇ ਬਾਰੇ ਕਰਦੇ ਹਾਂ ਗੱਲਬਾਤ। ਜਿਵੇਂ ਹੁਣ ਮੌਸਮ ਹੈਗਾ ਮੀਂਹ ਕਣੀ ਦਾ, ਤੇ ਇਹਦੇ ਵਿੱਚ ਮੱਖੀ ਮੱਛਰ ਬਹੁਤ ਹੋ ਜਾਂਦਾ ਤੇ ਕਈ ਵਾਰੀ ਨਾ ਮੱਖੀ ਮੱਛਰ ਜਿਹੜਾ, ਖਾਸ ਕਰਕੇ ਜਿਹੜਾ ਮੱਛਰ ਹੈ, ਇਹ ਰਾਤ ਨੂੰ ਪਸ਼ੂਆਂ ਨੂੰ ਟਿਕਣ ਨਹੀਂ ਦਿੰਦਾ। ਆਪਾਂ ਵੇਖਿਆ ਹੋਊਗਾ ਵੀ ਪਸ਼ੂ ਪੈਰ ਮਾਰੀ ਜਾਂਦੇ ਆ, ਬਹਿੰਦੇ ਨਹੀਂ, ਨਾ ਬਹਿਣ ਦਿੰਦਾ, ਨਾ ਇਹ ਖੜਨ ਦਿੰਦਾ। ਤੇ ਜਿਹੜਾ ਪਸ਼ੂ ਗੋਹਾ ਕਰਦੇ ਆ ਉਹਨੂੰ ਵੀ ਵੱਢ ਦਿੰਦੇ ਆ ਪਸ਼ੂ ਤੜਕੇ ਨੂੰ, ਪਤਾ ਨਹੀਂ ਲੱਗਦਾ ਕਿੱਥੇ ਕੋਈ ਕੀਤਾ। ਤੇ ਉਹਦੇ ਵਾਸਤੇ ਅੱਜ ਆਪਾਂ ਤੁਹਾਨੂੰ ਤਿੰਨ ਚਾਰ ਨੁਕਤੇ ਕੋਈ ਦੱਸਾਂਗੇ। ਤੇ ਜਿਹੜਾ ਇੱਕ ਨੁਕਤਾ ਉਹ ਤਾਂ ਬਿਲਕੁਲ ਹੀ ਕਾਰਗਰ ਆ, ਉਹ ਤਾਂ ਆਪਾਂ ਤੁਰੰਤ ਹੀ ਵਰਤ ਸਕਦੇ ਹਾਂ ਤੇ ਉਦੋਂ ਹੀ ਉਹ ਅਸਰ ਕਰ ਜਾਂਦਾ ਹੈ, ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਹੋ ਸਕਦਾ ਕਈ ਭਰਾਵਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਵੇ ਤੇ ਕਈਆਂ ਨੂੰ ਨਾ ਪਤਾ ਹੋਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨੀ ਵੀ ਹੋ ਸਕੇ, ਕਿਉਂਕਿ ਹੁਣ ਨਾ ਪਸ਼ੂਆਂ ਦਾ ਬਹੁਤ ਮੰਦਾ ਹਾਲ ਆ, ਪਸ਼ੂਆਂ ਨੂੰ ਮੱਛਰ ਟਿਕਣ ਨਹੀਂ ਦਿੰਦਾ ਤੇ ਇਹਦੇ ਕਰਕੇ ਨਾ ਬਹੁਤ ਮੰਦਾ ਹਾਲ ਆ। ਤੇ ਆਪਾਂ ਅੱਜ ਤੁਹਾਨੂੰ ਤਿੰਨ ਚਾਰ ਨੁਕਤੇ ਦੱਸਦੇ ਹਾਂ ਤੇ ਉਹ ਵਰਤ ਕੇ ਆਪਾਂ ਪਸ਼ੂਆਂ ਨੂੰ ਮੱਖੀ ਮੱਛਰ ਤੋਂ ਬਚਾ ਸਕਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਤਾਂ ਹੈਗਾ ਬਾਈ ਜੀ, ਜਿਵੇਂ ਆਪਾਂ ਬੱਲਬ ਲਾ ਦਿੰਦੇ ਹਾਂ, ਆਹ ਪੀਲੇ ਜਿਹੇ ਰੰਗ ਦੇ ਬੱਲਬ ਲਾ ਦਿੰਦੇ ਹਾਂ, ਮੱਛਰ ਵਾਲੇ ਕਹਿ ਕੇ ਲੈ ਕੇ ਆਉਂਦੇ ਹਾਂ। ਤੇ ਇਹਦਾ ਪਹਿਲਾਂ ਪਹਿਲਾਂ ਕੁਛ ਕੁਛ ਹੱਦ ਤੱਕ ਇਹਦਾ ਪੂਰਾ ਫਾਇਦਾ ਸੀ ਤੇ ਪਸ਼ੂ ਟਿਕ ਜਾਂਦੇ ਸੀ ਰਾਤ ਨੂੰ ਤੇ ਮੱਛਰ ਨਹੀਂ ਖਰਾਬ ਕਰਦਾ ਸੀ। ਹੁਣ ਪਤਾ ਨਹੀਂ ਤਾਂ ਮੱਛਰ ਜਿੱਦੀ ਉਹ ਜਿਹਾ ਹੋ ਗਿਆ, ਅਪਡੇਟ ਹੋ ਗਿਆ, ਤੇ ਪਤਾ ਨਹੀਂ ਬੱਲਬ ਨਹੀਂ ਹੁਣ ਕਰੰਟ ਕੱਢਦੇ। ਤੇ ਇੱਕ ਬੱਲਬਾਂ ਦਾ ਇਹ ਹੁੰਦਾ ਸੀ, ਆਪਾਂ ਰਾਤ ਨੂੰ ਲਾਓ, ਦਿਨੇ ਇਹਨਾਂ ਨੂੰ ਲਾਹ ਕੇ ਰੱਖੋ ਧੁੱਪੇ, ਇਹਨਾਂ ਨੂੰ ਲੱਗਣ ਨਹੀਂ ਦੇਣਾ, ਕਿਉਂਕਿ ਇਹਨਾਂ ਦਾ ਕਿ ਫਿਰ ਉਹ ਖਤਮ ਹੋ ਜਾਂਦਾ ਜਿਹੜਾ ਇਹਨਾਂ ਦਾ ਕੰਮ ਕਰਦਾ ਮੱਛਰ ਦੇ, ਤੇ ਉਹਦੇ ਕਰਕੇ। ਤੇ ਬਾਕੀ ਕਈ ਭਰਾਵਾਂ ਦੇ ਲੱਗੇ ਵੇ ਵੀ ਆ, ਹੁਣ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਪਸ਼ੂ ਆ, ਉਹਨਾਂ ਦੇ ਚਾਰ ਚਾਰ ਹੀ ਬੱਲਬ ਲਾਏ ਪਏ ਆ, ਉਹ ਵੀ ਬਾਹਲੇ ਬੱਲਬ ਵੀ ਫਿਰ ਨਜਾਇਜ਼ ਖਰਚਾ ਹੀ ਆ, ਲਾਈਟ ਤਾਂ ਖਾਂਦੇ ਹੀ ਆ। ਤੇ ਇੱਕ ਇਹ ਬੱਲਬਾਂ ਵਾਲਾ ਬਈ ਇਹ ਕੁਝ ਹੱਦ ਤੱਕ ਕਾਮਯਾਬ ਹੈ, ਤੇ ਜ਼ਿਆਦਾ ਮੱਛਰ ਹੋ ਜੇ ਤਾਂ ਫਿਰ ਇਹ ਵੀ ਕੁਛ ਨਹੀਂ ਕਰਦਾ। ਤੇ ਨੰਬਰ ਦੋ ਤੇ ਹੈਗਾ ਬਈ ਜੇ ਆਪਾਂ ਮੱਛਰਦਾਨੀ ਮੱਛਰਦਾਨੀ ਆਪਾਂ ਲਾ ਸਕਦੇ ਹਾਂ। ਮੱਛਰਦਾਨੀ ਦਾ ਵੀ ਆਪਾਂ ਨੂੰ ਪੂਰਾ ਧਿਆਨ ਰੱਖਣਾ ਪੈਂਦਾ, ਕਿਉਂਕਿ ਜੇ ਪਸ਼ੂ ਖੁੱਲ੍ਹ ਜੇ ਤਾਂ ਮੱਛਰਦਾਨੀ ਵੀ ਚੱਕ ਦਿੰਦੇ ਆ, ਪਾੜ ਦਿੰਦੇ ਆ, ਤੇ ਉਹਦੇ ਨਾਲ ਫਿਰ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਜਾਂ ਤਾਂ ਆਪਣੇ ਪਸ਼ੂਆਂ ਦੇ ਸੰਗਲ ਸੁੰਗਲ ਆ ਜਿਹੜੇ ਜਮਾਂ ਸਹੀ ਹੋਣ, ਚਿੜੀਆਂ 'ਚ ਜਿਹੜੀਆਂ ਆਪਣੀਆਂ ਮੇਖਾਂ ਪਾਈਆਂ ਇਹ ਸਹੀ ਹੋਣ। ਤੇ ਮੱਛਰਦਾਨੀ ਵੈਸੇ ਹੈ ਬਹੁਤ ਵਧੀਆ, ਦਿਨੇ ਵੀ ਕੰਮ ਕਰਦੀ ਹੈ, ਰਾਤ ਨੂੰ ਵੀ ਕੰਮ ਕਰਦੀ ਹੈ। ਆਪਾਂ ਨਾ ਇਹਦੇ 'ਚ ਮੱਖੀ ਆਉਂਦੀ ਹੈ, ਨਾ ਇਹਦੇ 'ਚ ਮੱਛਰ ਆਉਂਦਾ, ਤੇ ਪਸ਼ੂ ਆਰਾਮ ਨਾਲ ਬੈਠੇ ਰਹਿੰਦੇ ਆ। ਤੇ ਮੱਛਰਦਾਨੀ ਦੋ ਨੰਬਰ ਤੇ ਬਾਈ ਜੀ, ਮੱਛਰਦਾਨੀ ਦਾ ਆਪਾਂ ਕਰ ਸਕਦੇ ਹਾਂ ਪ੍ਰਬੰਧ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ ਮੱਛਰਦਾਨੀ ਦਾ। ਵੈਸੇ ਜਿਹੜੇ ਢਾਣੀਆਂ 'ਚ ਬੈਠੇ ਆ, ਖੇਤਾਂ 'ਚ ਬੈਠੇ ਆ, ਉਹਨਾਂ ਨੂੰ ਇਹ ਪ੍ਰਬੰਧ ਕਰਨਾ ਪੈਂਦਾ ਮੱਛਰਦਾਨੀ ਦਾ, ਕਿਉਂਕਿ ਦਿਨੇ ਜਿਹੜੀ ਹੁੰਦੀ ਆ ਪਸ਼ੂਆਂ ਵਾਲੀ ਮੱਖ ਹੁੰਦੀ ਆ, ਉਹ ਨਹੀਂ ਟਿਕਣ ਦਿੰਦੀ, ਤੇ ਰਾਤ ਨੂੰ ਮੱਛਰ ਨਹੀਂ ਟਿਕਣ ਦਿੰਦਾ, ਇਸ ਕਰਕੇ ਉਹਨਾਂ ਨੂੰ ਪ੍ਰਬੰਧ ਕਰਨਾ ਪੈਂਦਾ। ਤੇ ਤਿੰਨ ਨੰਬਰ ਤੇ ਹੈਗਾ ਬਾਈ ਜੀ ਆਲ ਆਊਟ। ਜਿਨ੍ਹਾਂ ਦੇ ਹੁਣ ਪਸ਼ੂ ਹੁੰਦੇ ਆ ਬਾਈ ਜੀ, ਅੰਦਰ ਪੱਖੇ ਪੂਰੇ ਚੱਲਦੇ ਆ, ਬਾਹਰ ਬਾਰੀਆਂ ਲੱਗੇ ਆ, ਜਾਲੀਆਂ ਲੱਗੀਆਂ, ਤੇ ਉਹ ਆਲ ਆਊਟ ਵੀ ਲਾ ਸਕਦੇ ਆ। ਮੰਨ ਲਓ ਜਿੱਥੇ ਪੰਜ ਸੱਤ ਪਸ਼ੂ ਆ, ਦੋ ਕੁ ਲੱਗੇ ਹੋਣ ਤੇ ਉਹਦੇ ਨਾਲ ਵੀ ਬਹੁਤ ਕੰਟਰੋਲ ਹੋ ਜਾਂਦਾ। ਜਿਵੇਂ ਆਪਣੇ ਹੁਣ ਆਮ ਅੰਦਰਾਂ ਦੇ ਵਿੱਚ ਲੱਗੇ ਹੁੰਦੇ ਆ ਮੱਖੀ ਮੱਛਰ, ਇਹਦੇ ਨਾਲ ਕੰਟਰੋਲ ਹੁੰਦਾ, ਨਹੀਂ ਆਉਂਦਾ ਤੇ ਬਹੁਤ ਫਰਕ ਰਹਿੰਦਾ। ਇਹ ਵੀ ਆਪਾਂ ਲਾ ਸਕਦੇ ਹਾਂ। ਜਾਂ ਜਿਨ੍ਹਾਂ ਨੇ ਬਾਹਰ ਪਸ਼ੂ ਹੈਗੇ ਆ, ਸਟੈਂਡ ਵਾਲੇ ਪੱਖੇ ਲੱਗੇ ਆ, ਉਹ ਫਿਰ ਸਿਸਟਮ ਬਣਾ ਕੇ ਪੱਖੇ ਦੇ ਪਿਛਲੇ ਪਾਸੇ ਤੇ ਦੋ ਆਲ ਆਊਟ ਲਾ ਦੇਣ, ਤੇ ਉਹ ਜਿਵੇਂ ਜਿਵੇਂ ਪੱਖਾ ਹਵਾ ਖਿੱਚੂਗਾ, ਅੱਗੇ ਸਿੱਟੂਗਾ, ਤੇ ਉਹਦੇ ਨਾਲ ਵੀ ਬਈ ਮੱਖੀ ਮੱਛਰ ਨੂੰ ਬਹੁਤ ਫਰਕ ਪੈਂਦਾ। ਤੇ ਪਰ ਇਹ ਵੀ ਜੇ ਲਾਈਟ ਹੈਗੀ ਹੈ ਤਾਂ ਕੰਮ ਕਰਦਾ, ਤੇ ਜੇ ਲਾਈਟ ਹੈ ਨਹੀਂ ਤਾਂ ਫਿਰ ਇਹ ਵੀ ਕਿਸੇ ਕੰਮ ਦੇ ਨਹੀਂ। ਤੇ ਵੈਸੇ ਉਹ ਠੀਕ ਹੈ, ਵਧੀਆ ਇਹ ਵੀ ਥੋੜ੍ਹੇ ਜਿਹੇ ਹੈਗੇ ਤਾਂ ਜਿਵੇਂ ਆਪਾਂ ਨੂੰ ਇਹਨਾਂ 'ਤੇ ਖਰਚਾ ਕਰਨਾ ਪੈਂਦਾ, ਤੇ ਬਾਕੀ ਕੰਮ ਕਰਦੇ ਆ ਵੀ, ਇਹਦੇ ਵਿੱਚ ਵੀ ਕੋਈ ਐ ਨਹੀਂ ਵੀ ਕੰਮ ਨਹੀਂ ਕਰਦੇ। ਤੇ ਬਾਈ ਜੀ ਜਿਹੜਾ ਚੌਥਾ ਹੈਗਾ, ਚੌਥਾ ਬਾਈ ਜੀ ਸਾਰਿਆਂ ਨਾਲੋਂ ਕਾਰਗਰ ਤਰੀਕਾ ਹੈ। ਜਦੋਂ ਤੁਸੀਂ ਕਰੋਗੇ ਉਹ ਨਾਲ ਦੀ ਨਾਲ ਅਸਰ ਵਿਖਾਊਗਾ। ਤੇ ਇਹ ਕੋਈ ਲੰਮਾ ਚੌੜਾ ਕੰਮ ਨਹੀਂਗਾ, ਆਪਣੇ ਆਮ ਹੀ ਘਰਾਂ ਦੇ ਵਿੱਚ ਇਹ ਹੁੰਦਾ। ਤੇ ਆਪਾਂ ਲੈਣਾ ਇੱਕ ਤਾਂ ਡੀਜ਼ਲ ਤੇ ਇੱਕ ਆਪਾਂ ਲੈਣਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਜ਼ਿਆਦਾ ਭਲਾ ਪਾ ਲਿਓ ਅੱਧੇ ਤੋਂ, ਜਿੰਨਾ ਡੀਜ਼ਲ ਪਾਉਂਗੇ ਉਦੋਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਜ਼ਿਆਦਾ ਪਾ ਲਿਓ, ਤੇ ਜਾਂ ਅੱਧੋ ਅੱਧ, ਡੀਜ਼ਲ ਜ਼ਿਆਦਾ ਨਾ ਹੋਵੇ, ਕਿਉਂਕਿ ਜ਼ਿਆਦਾ ਡੀਜ਼ਲ ਜਾਂ ਕੱਲਾ ਡੀਜ਼ਲ ਜਦੋਂ ਆਪਾਂ ਮਾਰਦੇ ਨੇ ਪਸ਼ੂ 'ਤੇ, ਧਿਆਨ ਰੱਖਿਓ ਕੱਲਾ ਡੀਜ਼ਲ ਕਦੇ ਵੀ ਨਹੀਂ ਮਾਰਨਾ, ਉਹ ਫਿਰ ਚਮੜੀ ਨੂੰ ਪੱਟ ਦਿੰਦਾ, ਖੁਸ਼ਕ ਜਿਹੀ ਕਰ ਦਿੰਦਾ। ਸਰ੍ਹੋਂ ਦਾ ਤੇਲ ਤੇ ਡੀਜ਼ਲ ਆਪਾਂ ਰਲਾ ਕੇ ਮਾਰਾਂਗੇ ਤਾਂ ਇਹਦਾ ਬਾਈ ਜੀ ਉਦੋਂ ਹੀ ਆਪਾਂ ਨੂੰ ਨਤੀਜਾ ਮਿਲਣਾ ਸ਼ੁਰੂ ਹੋ ਜਾਂਦਾ। ਬਾਕੀ ਇਹਦੀ ਗੱਲ ਹੈਗੀ ਹੈ ਵੀ ਬਾਹਲਾ ਆਪਾਂ ਐਂ ਨਹੀਂ ਪਸ਼ੂ ਨੂੰ ਨਵ੍ਹਾਈ ਦੇਣਾ, ਬਸ ਫੁਹਾਰਾ ਹੁੰਦਾ ਆਪਣੇ ਕੋਲੇ ਜਿਹੜਾ ਆਪਾਂ ਬੋਤਲਾਂ ਦੇ ਵਿੱਚ ਲੱਗਦੇ ਆ ਫੁਹਾਰੇ, ਉਹ ਬੋਤਲ 'ਚ ਪਾ ਕੇ ਰੱਖ ਲਓ, ਤੇ ਜਦੋਂ ਸ਼ਾਮ ਨੂੰ ਆਪਾਂ ਪਾਸੇ ਪਸ਼ੂ ਕਰਦੇ ਹਾਂ ਉਦੋਂ ਉਹਨਾਂ ਦੇ ਪੈਰਾਂ ਪੂਰਾਂ 'ਤੇ ਸਵਾਰ ਕੇ ਮਾਰ ਦਿਓ ਤੇ ਮਾੜਾ ਮੋਟਾ ਪਿੰਡੇ 'ਤੇ ਮਾਰ ਦਿਓ, ਤੇ ਉਹਦੇ ਨਾਲ ਤੁਹਾਨੂੰ ਨਾਲ ਦੀ ਨਾਲ ਜਿਹੜਾ ਹੈਗਾ ਰਿਜ਼ਲਟ ਮਿਲ ਜਾਵੇ। ਆਹ ਤੁਸੀਂ ਵੇਖੀ ਜਾਂਦੇ ਫੁਹਾਰਾ ਐਂ, ਇਹ ਆਪਾਂ ਇਹ ਛਿੜਕਦੇ ਹੁੰਦੇ ਸ਼ਾਮ ਦੇ ਟਾਈਮ ਜਦੋਂ ਪਸ਼ੂਆਂ ਨੂੰ ਪੱਠਿਆਂ ਤੋਂ ਪਿੱਛੇ ਕਰ ਦਿੰਦੇ ਹਾਂ, ਤੇ ਉਦੋਂ ਆਪਾਂ ਇਹ ਛਿੜਕ ਦਿੰਦੇ ਹਾਂ ਤੇ ਪਸ਼ੂ ਆਰਾਮ ਨਾਲ ਬੈਠ ਜਾਂਦੇ ਆ, ਗਾਲਾਂ ਕਰੀ ਜਾਂਦੇ ਆ ਤੇ ਵਧੀਆ ਆਪਦੀ ਨੀਂਦ ਲੈਂਦੇ ਆ, ਕੋਈ ਖੁਰ ਵੱਢ ਨਹੀਂ ਕਰਦੇ। ਇਹ ਸਾਰਿਆਂ ਨਾਲੋਂ ਸਿਰਾ ਤਰੀਕਾ ਬਾਈ। ਤੇ ਸਰ੍ਹੋਂ ਦਾ ਤੇਲ ਤੇ ਡੀਜ਼ਲ, ਆਪਾਂ ਡੀਜ਼ਲ ਵੱਧ ਨਹੀਂ ਪਾਉਣਾ, ਘੱਟ ਭਲਾ ਪਾ ਲਿਓ। ਤੇ ਇਹ ਆਪਾਂ ਜਦੋਂ ਛਿੜਕ ਦਿਆਂਗੇ ਨਾ, ਵੀ ਬਾਹਲੇ ਨਵਾਉਣ ਦੀ ਲੋੜ ਵੀ ਨਹੀਂ, ਆਪਾਂ ਵੀ ਚਿਲਕ ਨਹੀਂ ਲਾ ਦਈਏ, ਪੋਲਾ ਪੋਲਾ ਫੁਹਾਰਾ ਮਾਰਨਾ ਬਸ ਬਰੀਕ ਕਰਕੇ। ਤੇ ਤੁਸੀਂ ਆਹ ਤੁਹਾਡੇ ਸਾਹਮਣੇ ਵੇਖ ਲਓ, ਜਿਹੜਾ ਕੋਈ ਮੱਛਰ ਬੈਠਾ ਹੋਇਆ ਨਾਲ ਦੀ ਨਾਲ ਥੱਲੇ, ਨਾ ਉਹਦੇ ਤੇ ਮੁੜ ਕੇ ਕੋਈ ਮੱਛਰ ਆਵੇ ਨਾ ਕੋਈ ਮੱਖੀ ਆਵੇ, ਤੇ ਬਹੁਤ ਵਧੀਆ ਪਸ਼ੂ ਆਰਾਮ ਨਾਲ ਬੈਠਦੇ ਆ ਤੇ ਗਾਲਾਂ ਕਰਦੇ ਆ। ਇਹ ਸੀਗੇ ਬਾਈ ਆਪਣੇ ਜਿਹੜੇ ਸੀਗੇ ਤਰੀਕੇ ਮੱਖੀ ਮੱਛਰ ਵਾਲੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨੀ ਵੀ ਹੋ ਸਕੇ, ਕਿਉਂਕਿ ਇਹ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ, ਬੇਜ਼ਬਾਨ ਹੈਗੇ ਆ, ਨਾ ਤਾਂ ਇਹ ਵਿਚਾਰੇ ਬੋਲ ਕੇ ਦੱਸ ਸਕਦੇ ਆ ਤੇ ਨਾ ਹੀ ਇਹ ਖੁੱਲ੍ਹ ਸਕਦੇ ਆ, ਕਿਉਂਕਿ ਆਪਣੇ ਨਰੜੇ ਹੁੰਦੇ ਕਿੱਲਿਆਂ ਤੇ, ਨਾ ਹੀ ਕਿਸੇ ਪਾਸੇ ਜਾ ਸਕਦੇ ਇਹ, ਤੁਰ ਫਿਰ ਕੇ ਡੰਗਾ ਲਾ ਲੈਣਾ, ਇੱਕੇ ਥਾਂ ਖੜ੍ਹੇ ਉੱਥੇ ਫਿਰ ਮੱਛਰ ਖਾਈ ਜਾਂਦਾ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਹੁਣ ਆਪਾਂ ਨਵੇਂ ਨਵੇਂ ਟੌਪਿਕਾਂ ਤੇ ਵੀਡੀਓ ਪਾਇਆ ਕਰਾਂਗੇ, ਜਿਵੇਂ ਆਪਾਂ ਸਬਜ਼ੀਆਂ ਦੀ, ਜਿਵੇਂ ਅਮਰੂਦਾਂ ਦੀ ਤੇ ਅਮਰੂਦ ਕਾਣੇ ਹੁੰਦੇ ਆ, ਇਹਨਾਂ ਦੀਆਂ ਵੀਡੀਓ ਤੇ ਆਪਾਂ ਸਾਰੀਆਂ ਪਾਇਆ ਕਰਾਂਗੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ।